ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਤੇ ਅੱਜ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਆਪਾਂ ਹੋਲੀ ਵਾਲੇ ਦਿਨ ਦੀ। ਹੋਲੀ ਵਾਲੇ ਦਿਨ ਸਵੇਰੇ ਉੱਠ ਕੇ ਆਪਾਂ ਲੱਡੂ ਗੋਪਾਲ ਜੀ ਨੂੰ ਤਿਆਰ ਕੀਤਾ। ਉਹਨਾਂ ਦਾ ਫੇਵਰਟ ਜੋ ਵੀ ਅੱਜ ਦੇ ਦਿਨ ਭੋਗ ਲੱਗਦਾ ਹੈ, ਉਹ ਸਾਰਾ ਸਮਾਨ ਆਪਾਂ ਨੇ ਖਾਣ ਦਾ ਅੱਗੇ ਰੱਖ ਦਿੱਤਾ ਤੇ ਕਲਰ ਵੀ। ਤੇ ਅੱਜ ਖੇਲਾਂਗੇ ਲੱਡੂ ਗੋਪਾਲ ਜੀ ਨਾਲ ਹੋਲੀ। ਤੇ ਇਹ ਪਹਿਲੀ ਹੋਲੀ ਹੈ ਜੀ ਲੱਡੂ ਦੀ ਮੇਰੇ ਘਰ। ਤੇ ਇਹ ਜਿਹੜੇ ਅੱਜ ਡਰੈਸ ਪਾਈ ਬੈਠੇ ਨੇ ਲੱਡੂ ਗੋਪਾਲ ਜੀ, ਤੇ ਇਹ ਮੇਰੀ ਫਰੈਂਡ ਨੇ ਕੱਲ੍ਹ ਮੈਨੂੰ ਦੇ ਕੇ ਗਈ ਸੀ। ਉਹਨਾਂ ਨੇ ਆਪਣੇ ਕੇਸ਼ਵ ਦੀ ਤੇ ਲੱਡੂ ਦੀਆਂ ਸੇਮ ਡਰੈਸਾਂ ਬਣਾਈਆਂ ਤੇ ਅੱਜ ਲੱਡੂ ਕੇਸ਼ਵ ਦੋਨੋਂ ਇੱਕ ਤਰ੍ਹਾਂ ਹੀ ਤਿਆਰ ਹੋਏ ਆ। ਤੇ ਮਠਿਆਈ ਜੋ ਵੀ ਸਮਾਨ ਬਣਿਆ ਸੀ ਖਾਣ ਪੀਣ ਦਾ, ਉਹ ਵੀ ਉਹ ਦੇ ਕੇ ਗਏ ਸੀ ਲੱਡੂ ਗੋਪਾਲ ਲਈ। ਤੇ ਆਪਾਂ ਅੱਜ ਤੁਹਾਨੂੰ ਦੋਏ ਲੱਡੂ ਗੋਪਾਲਾਂ ਨੂੰ ਦਿਖਾਵਾਂਗੇ ਕਿੰਨੇ ਸੁੰਦਰ ਲੱਗ ਰਹੇ ਨੇ। ਤੇ ਪਹਿਲਾਂ ਆਪਾਂ ਖੇਲਦੇ ਹਾਂ ਲੱਡੂ ਗੋਪਾਲ ਜੀ ਨਾਲ ਹੋਲੀ ਖੇਡ ਲਈ, ਤੇ ਫਿਰ ਆਪਾਂ ਫੈਮਿਲੀ ਮੈਂਬਰਾਂ ਨੂੰ ਉਠਾਵਾਂਗੇ ਤੇ ਸਾਰੇ ਫਿਰ ਹੋ ਇੱਕ ਇੱਕ ਕਰਕੇ ਹੋਲੀ ਖੇਲਣਗੇ। ਤੇ ਆਪਾਂ ਜੋਤ ਲਗਾ ਦਿੱਤੀ ਹੈ। ਤੇ ਉਸ ਤੋਂ ਬਾਅਦ ਫਿਰ ਮੈਂ ਹੁਣ ਹੋ ਬੱਚਿਆਂ ਨੂੰ ਉਠਾਉਂਦੀ ਹਾਂ। ਤੇ ਸਭ ਤੋਂ ਪਹਿਲਾਂ ਜੋਬਨ ਨਹਾ ਧੋ ਕੇ ਆ ਚੁੱਕਿਆ ਤੇ ਇਸ ਟਾਈਮ ਲੱਡੂ ਨਾਲ ਖੇਲ ਰਿਹਾ ਹੈ ਹੋਲੀ। ਤੇ ਲੱਡੂ ਦੀ ਪਹਿਲੀ ਹੋਲੀ ਹੈ ਤੇ ਸਾਰਿਆਂ ਨੂੰ ਚਾਅ ਚੜ੍ਹਿਆ ਹੋਇਆ ਤੇ ਲੱਡੂ ਨੂੰ ਹੋਲੀ ਦੇ ਕਲਰਾਂ ਦੇ ਵਿੱਚ ਰੰਗ ਰਹੇ ਹਾਂ। ਉਸ ਤੋਂ ਬਾਅਦ ਆਪਾਂ ਚੱਲੇ ਫਿਰ ਮੰਦਰ। ਮੰਦਰ ਚੱਲੇ ਹਾਂ ਆਪਾਂ, ਜੋਬਨ ਮੇਰੇ ਨਾਲ ਹੈ ਤੇ ਨਾਲ ਹੀ ਇਹਨਾਂ ਦੇ ਪਾਪਾ, ਤੇ ਆਪਾਂ ਚੱਲੇ ਹਾਂ ਮੰਦਰ ਦੇ। ਤੇ ਅਸੀਂ ਪਹੁੰਚ ਗਏ ਹਾਂ ਹਰੀ ਮੰਦਰ ਦੇ ਵਿੱਚ। ਤੇ ਇੱਥੇ ਆਪਾਂ ਰਾਧਾ ਰਾਣੀ ਤੇ ਕ੍ਰਿਸ਼ਨ ਜੀ ਨਾਲ ਖੇਲਾਂਗੇ ਹੋਲੀ ਤੇ ਇਹਨਾਂ ਨੂੰ ਕਲਰ ਲਗਾਵਾਂਗੇ, ਕਿਉਂਕਿ ਇਹ ਤਿਉਹਾਰ ਹੀ ਕਾਨਾ ਜੀ ਦਾ ਹੈ। ਕਾਨਾ ਜੀ ਦਾ ਬਹੁਤ ਹੀ ਜ਼ਿਆਦਾ ਪ੍ਰਿਯ ਤਿਉਹਾਰ ਹੈ ਇਹ। ਤੇ ਵਰਿੰਦਾਵਨ ਦੇ ਵਿੱਚ ਬਹੁਤ ਜ਼ਿਆਦਾ ਚਾਅ ਦੇ ਨਾਲ ਹੋਲੀ ਮਨਾਈ ਜਾਂਦੀ ਹੈ। ਕਈ ਦਿਨ ਉਤਸਵ ਚੱਲਦਾ ਹੈ ਹੋਲੀ ਦਾ। ਤੇ ਕਦੀ ਹੋਇਆ ਕਰਮਾਂ ਦੇ ਵਿੱਚ ਤਾਂ ਜ਼ਰੂਰ ਆਪਾਂ ਵਰਿੰਦਾਵਨ ਦੀ ਹੋਲੀ ਵੇਖ ਕੇ ਆਵਾਂਗੇ। ਤੇ ਇੱਥੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੇ ਬਾਂਕੇ ਬਿਹਾਰੀ ਜੀ ਨੂੰ ਰੰਗ ਲਗਾਇਆ ਤੇ ਫਿਰ ਰਾਧਾ ਰਾਣੀ ਨੂੰ। ਉਸ ਤੋਂ ਬਾਅਦ ਫਿਰ ਆਪਾਂ ਮੱਥਾ ਟੇਕਣਾ ਹੈ, ਫਿਰ ਟੇਕਣਾ, ਫਿਰ ਕਲਰ ਲਗਾਉਣਾ ਹੈ ਇਹਨਾਂ ਦੇ ਪਾਪਾ ਤੇ ਜੋਬਨ ਵੀ ਆਇਆ ਹੋਇਆ ਸੀ ਨਾਲ ਮੇਰੇ। ਤੇ ਫਿਰ ਆਪਾਂ ਉਸ ਤੋਂ ਬਾਅਦ ਘਰ ਜਾ ਕੇ ਹੋਰ ਕੰਮ ਵੀ ਕਰਨੇ ਆ ਫਟਾਫਟ। ਤੇ ਫੁੱਲਾਂ ਦੀ ਮਾਲਾ ਵੀ ਚੜਾਈ ਮਾਤਾ ਰਾਣੀ ਨੂੰ। ਤੇ ਹੁਣ ਇਹਨਾਂ ਦੇ ਪਾਪਾ ਆ ਗਏ ਨੇ ਤੇ ਫਿਰ ਇਹਨਾਂ ਨੇ ਕਲਰ ਲਗਾਇਆ, ਕਿਉਂਕਿ ਜੋ ਸਕੂਨ ਆਪਾਂ ਨੂੰ ਆਪਣੇ ਜਿਸ ਜਿਸ ਇਸ਼ਟ ਨੂੰ ਆਪਾਂ ਕਿਸੇ ਨੂੰ ਵੀ ਮੰਨਦੇ ਹਾਂ ਉੱਥੇ ਜਾ ਕੇ ਮਿਲਦਾ ਹੈ, ਮੇਰੇ ਖਿਆਲ 'ਚ ਕਿਤੇ ਨਹੀਂ ਮਿਲਦਾ। ਤੇ ਬਹੁਤ ਚੰਗਾ ਲੱਗਿਆ ਮੰਦਰ ਆ ਕੇ ਸਵੇਰੇ ਸਵੇਰੇ। ਤੇ ਫਿਰ ਹੁਣ ਚੱਲਦੇ ਹਾਂ ਆਪਣੇ ਘਰ, ਤੇ ਘਰ ਜਾ ਕੇ ਖੇਡਾਂਗੇ ਫਿਰ ਹੋਲੀ।
ਥੋੜਾ ਥੋੜਾ।
Happy Holi lucky, happy Holi.
ਇਹ ਦੇਖ, ਰੰਗ ਲਾਣੇ ਦਾ ਤਰੀਕਾ।
lucky.
ਉਸ ਤੋਂ ਬਾਅਦ ਆਪਾਂ ਕੰਮ ਨਿਬੇੜ ਦਿੱਤਾ ਸੀ। ਹੁਣ ਕੇਸ਼ਵ ਦੇ ਘਰ ਮਾਧਵ ਨੇ ਜਾਣਾ ਸੀ ਕੇਸ਼ਵ ਨਾਲ ਹੋਲੀ ਖੇਡਣ, ਤੇ ਆਪਾਂ ਲੈ ਆਏ ਆ। ਤੇ ਇਹ ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਕੇਸ਼ਵ ਤੇ ਮਾਧਵ ਦੀ ਅੱਜ ਸੇਮ ਸੇਮ ਡਰੈਸ ਹੈ। ਉਹਨਾਂ ਨੇ ਸਵੇਰੇ ਜਿਹੜੇ ਸੇਮ ਕੱਪੜੇ ਪਾਣੇ ਨੇ, ਕੱਲ੍ਹ ਜਿਹੜੇ ਪਾਏ ਸੀ ਕੰਡੀਆਂ ਦੇ ਟਾਈਮ ਉਹ ਵੀ ਸੇਮ ਸੀ, ਤੇ ਸੇਮ ਸੇਮ ਬਣੇ ਹੋਏ ਨੇ ਅੱਜ। ਤੇ ਦੋਆਂ ਨਾਲ ਆਪਾਂ ਇੱਥੇ ਬਿਠਾ ਦਿੱਤੇ, ਤੇ ਹੁਣ ਆਪਾਂ ਕੇਸ਼ਵ ਦੇ ਨਾਲ ਖੇਲਿਆ ਕਲਰ, ਤੇ ਫਿਰ ਫੁੱਲਾਂ ਦੀ ਹੋਲੀ ਵੀ ਖੇਡੀ, ਉਹਨਾਂ ਨੂੰ ਫੁੱਲ ਅਰਪਿਤ ਕੀਤੇ, ਤੇ ਕਿੰਨੇ ਸੋਹਣੇ ਲੱਗ ਰਹੇ ਨੇ ਇੱਥੇ। ਥੋੜ੍ਹੀ ਦੇਰ ਆਪਾਂ ਇੱਥੇ ਛੱਡਾਂਗੇ ਤੇ ਆਪਾਂ ਹੁਣ ਸਾਰੇ ਜਣੇ ਬਾਹਰ ਗਲੀ ਦੇ ਵਿੱਚ ਜਾਣਾ ਹੈ ਹੋਲੀ ਖੇਡਣ।
हाँ, थोड़ा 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 सा लेकर दे दे। पैरा दे।
ਫਿਰ ਆ ਗਏ ਸੀ ਆਪਾਂ ਇੱਧਰ। ਇੱਧਰ ਹੁਣ ਖੇਡਾਂਗੇ ਸਾਰਿਆਂ ਦੇ ਨਾਲ ਹੋਲੀ। ਬੱਚਿਆਂ ਨੇ ਸਾਡੇ ਨਾਲ ਖੇਡ ਲਈ ਤੇ ਹੁਣ ਆਪਾਂ ਖੇਡਾਂਗੇ ਬੱਚੇ।
ਮੇਰਾ ਰੰਗ ਮੈਨੂੰ ਹੀ ਲਬੇੜੀ ਜਾ ਰਹੀ ਹੈ। ਰੰਗ ਨਹੀਂ ਲੱਗ ਰਿਹਾ ਮੰਡਾ ਤੇਰੇ ਪਾ।
ਉਸ ਤੋਂ ਬਾਅਦ ਫਿਰ ਆਪਾਂ ਰੰਗ ਖੇਡ ਕੇ ਆ ਗਏ ਸੀ ਘਰ ਦੇ ਅੰਦਰ। ਇਹ ਦੀਦੀ ਜਿਹੜੇ ਵਾਈਟ ਸੂਟ ਵਾਲੇ ਨੇ, ਇਹਨਾਂ ਦੇ ਘਰ ਸੀ ਇਹ ਛੋਟੀ ਜਿਹਾ ਪ੍ਰੋਗਰਾਮ ਰੱਖਿਆ ਹੋਇਆ ਲੇਡੀਜ਼ ਲਈ। ਸਿਰਫ ਇੱਥੇ ਲੇਡੀਜ਼ ਸੀ, ਕੋਈ ਜੈਂਟਸ ਨਹੀਂ ਸੀ, ਤੇ ਆਪਾਂ ਨਾ ਹੀ ਕਿਸੇ ਦੇ ਘਰ ਗਏ ਖੇਡਣ, ਨਾ ਕਿਸੇ ਨੂੰ ਆਪਾਂ ਨੇ ਤੰਗ ਕੀਤਾ। ਚਾਰ ਪੰਜ ਲੇਡੀਜ਼ ਇਕੱਠੇ ਹੋ ਕੇ ਆਪਾਂ ਨੇ ਘਰ ਦੇ ਅੱਗੇ ਹੀ ਰੰਗ ਖੇਲੇ, ਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਆਪਾਂ ਨੱਚੇ ਟੱਪੇ ਤੇ ਬਹੁਤ ਵਧੀਆ ਲੱਗਿਆ ਜੀ। ਇਹ ਸੀ ਹੋਲੀ ਵਾਲੇ ਦਿਨ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।